wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਵੇਰ ਦੀਆਂ ਇਹ ਪੰਜ ਆਦਤਾਂ ਤੁਹਾਡੇ ਲੀਵਰ ਨੂੰ ਖਰਾਬ ਕਰ ਰਹੀਆਂ ਨੇ, ਤੁਰੰਤ ਤੁਸੀਂ ਵੀ ਸਾਵਧਾਨ ਹੋ ਜਾਓ। ਸਾਡਾ ਲੀਵਰ ਸਾਡੇ ਸਰੀਰ ਦੇ ਵਿੱਚ ਖਾਮੋਸ਼ੀ ਨਾਲ ਕੰਮ ਕਰਦਾ ਹੈ। ਇਹ ਸਰੀਰ ਦੇ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਦਾ ਹੈ, ਚਰਬੀ ਅਤੇ ਸ਼ੂਗਰ ਨੂੰ ਮੈਟਾਬੋਲਾਈਜ਼ ਕਰਦਾ ਹੈ ਤੇ ਕੁੱਲ ਮਿਲਾ ਕੇ ਇਹ ਸਾਡੇ ਸਰੀਰ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਹੈ। ਪਰ ਸਾਡੀਆਂ ਗਲਤ ਖਾਣ ਪੀਣ ਦੀਆਂ ਆਦਤਾਂ ਅਤੇ ਗੈਰ ਸਿਹਤਮੰਦ ਜੀਵਨ ਸ਼ੈਲੀ ਵੀ ਸਾਡੇ ਲੀਵਰ ਨੂੰ ਪ੍ਰਭਾਵਿਤ ਕਰਦੀ ਹੈ, ਖਾਸ ਕਰਕੇ ਕੁਝ ਗਲਤ ਸਵੇਰ ਦੀਆਂ ਆਦਤਾਂ। ਤਾਂ ਆਓ ਜਾਣਦੇ ਹਾਂ ਤੁਹਾਡੀਆਂ ਕਿਹੜੀਆਂ ਸਵੇਰ ਦੀਆਂ ਆਦਤਾਂ ਹਨ ਜੋ ਤੁਹਾਡੇ ਲੀਵਰ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਸਭ ਤੋਂ ਪਹਿਲਾਂ ਨਾਸ਼ਤਾ ਨਾ ਕਰਨਾ। ਬਹੁਤ ਸਾਰੇ ਲੋਕ ਜਲਦੀ ਦੇ ਵਿੱਚ ਹੋਣ ਜਾਂ ਫਿਰ ਡਾਈਟਿੰਗ ਕਰਕੇ ਨਾਸ਼ਤਾ ਛੱਡ ਦਿੰਦੇ ਹਨ, ਪਰ ਇਹ ਨਾ ਭੁੱਲੋ ਕਿ ਤੁਹਾਡੇ ਜਿਗਰ ਨੂੰ ਕੰਮ ਕਰਨ ਦੇ ਲਈ ਊਰਜਾ ਦੀ ਲੋੜ ਹੁੰਦੀ ਹੈ। ਲੰਬੇ ਸਮੇਂ ਤੱਕ ਭੁੱਖੇ ਰਹਿਣ ਦੇ ਨਾਲ ਸਰੀਰ ਦੇ ਵਿੱਚ ਕੋਰਟੀਸੋਲ ਵਰਗੇ ਤਣਾਅ ਦੇ ਹਾਰਮੋਨ ਵੱਧ ਜਾਂਦੇ ਨੇ, ਜੋ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਗਰ ਨੂੰ ਵੀ ਪ੍ਰਭਾਵਿਤ ਕਰਦੇ ਹਨ ਤੇ ਅਜਿਹੀ ਸਥਿਤੀ ਦੇ ਵਿੱਚ ਕਦੇ ਵੀ ਗਲਤੀ ਨਾਲ ਵੀ ਨਾਸ਼ਤਾ ਨਾ ਛੱਡੋ। ਦੂਜਾ, ਹਾਈ ਸ਼ੂਗਰ ਨਾਸ਼ਤਾ। ਬਹੁਤ ਸਾਰੇ ਲੋਕ ਨਾਸ਼ਤੇ ਵਿੱਚ ਮਿਠਾਈਆਂ ਖਾਣਾ ਪਸੰਦ ਕਰਦੇ ਹਨ ਤੇ ਇਸ ਦੇ ਲਈ ਉਹ ਜੈਮ, ਟੋਸਟ, ਮਫਿਨ ਜਾਂ ਸਿਹਤਮੰਦ ਗ੍ਰੈਨੋਲਾ ਖਾਣਾ ਪਸੰਦ ਕਰਦੇ ਹਨ, ਜੋ ਕਿ ਲੀਵਰ ਦੇ ਲਈ ਚੰਗੇ ਨਹੀਂ ਹਨ ਤੇ ਇਹਨਾਂ ਦੇ ਵਿੱਚ ਪਾਈ ਜਾਣ ਵਾਲੀ ਖੰਡ, ਖਾਸ ਕਰਕੇ ਫਰੂਕਟੋਜ਼, ਜਿਗਰ ਦੇ ਵਿੱਚ ਮੈਟਾਬੋਲਾਈਜ਼ ਹੋ ਜਾਂਦੀ ਹੈ, ਜੋ ਬਾਅਦ ਦੇ ਵਿੱਚ ਜਿਗਰ ਦੇ ਵਿੱਚ ਚਰਬੀ ਜਮ੍ਹਾਂ ਕਰਨ ਦਾ ਕਾਰਨ ਬਣ ਸਕਦੀ ਹੈ। ਅਜਿਹੀ ਸਥਿਤੀ ਵਿੱਚ ਅਜਿਹਾ ਨਾਸ਼ਤਾ ਕਰੋ ਜਿਸ ਦੇ ਵਿੱਚ ਘੱਟੋ ਘੱਟ ਖੰਡ ਅਤੇ ਵਧੇਰੇ ਪ੍ਰੋਟੀਨ ਅਤੇ ਫਾਈਬਰ ਹੋਣ। ਖਾਲੀ ਪੇਟ ਸਪਲੀਮੈਂਟ ਲੈਣ ਦੀ ਗਲਤੀ। ਬਹੁਤ ਸਾਰੇ ਲੋਕ ਸਵੇਰੇ ਇਸ ਗੱਲ ਦੇ ਵੱਲ ਧਿਆਨ ਨਹੀਂ ਦਿੰਦੇ ਕਿ ਉਹਨਾਂ ਨੇ ਨਾਸ਼ਤਾ ਕੀਤਾ ਜਾਂ ਨਹੀਂ ਅਤੇ ਸਪਲੀਮੈਂਟ ਜਾਂ ਫਿਰ ਦਰਦ ਨਿਵਾਰਕ ਲੈਂਦੇ ਹਨ। ਸਮੇਂ ਦੇ ਨਾਲ ਇਹ ਉਹਨਾਂ ਦੇ ਲੀਵਰ ਨੂੰ ਪ੍ਰਭਾਵਿਤ ਕਰਦਾ ਹੈ। ਗਲਤ ਸਪਲੀਮੈਂਟਾਂ ਦੇ ਕਾਰਨ ਜਿਗਰ ਸਹੀ ਢੰਗ ਨਾਲ ਡਿਟੌਕਸ ਨਹੀਂ ਕਰ ਪਾਉਂਦਾ। ਅਜਿਹੀ ਸਥਿਤੀ ਵਿੱਚ ਲੋੜ ਪੈਣ ਤੇ ਹੀ ਸਪਲੀਮੈਂਟ ਲਓ ਅਤੇ ਖਾਣ ਤੋਂ ਬਾਅਦ ਹੀ ਲੈਣ ਦੀ ਕੋਸ਼ਿਸ਼ ਕਰੋ। ਸਵੇਰ ਦੀ ਕਸਰਤ ਛੱਡਣਾ। ਇਹ ਸੱਚ ਹੈ ਕਿ ਤੁਹਾਡੇ ਕੋਲ ਸਵੇਰੇ ਜ਼ਿਆਦਾ ਸਮਾਂ ਨਹੀਂ ਹੁੰਦਾ, ਪਰ ਤੁਸੀਂ ਸਟ੍ਰੈਚਿੰਗ, ਸੈਰ ਜਾਂ ਯੋਗਾ ਵਰਗੀਆਂ ਹਲਕੀਆਂ ਗਤੀਵਿਧੀਆਂ ਕਰ ਸਕਦੇ ਹੋ ਜੋ ਤੁਹਾਡੇ ਜਿਗਰ ਨੂੰ ਸਿਹਤਮੰਦ ਰੱਖਣਗੀਆਂ। ਜੇਕਰ ਤੁਸੀਂ ਜਾਗਣ ਤੋਂ ਬਾਅਦ ਵੀ ਬੈਠੇ ਰਹਿੰਦੇ ਹੋ ਤਾਂ ਤੁਹਾਡਾ ਮੈਟਾਬੋਲਿਜ਼ਮ ਹੌਲੀ ਹੋ ਜਾਂਦਾ ਹੈ, ਜੋ ਤੁਹਾਡੇ ਜਿਗਰ ਨੂੰ ਪ੍ਰਭਾਵਿਤ ਕਰਦਾ ਹੈ। ਅੱਗੇ ਆਉਂਦਾ ਹੈ ਬਹੁਤ ਜ਼ਿਆਦਾ ਡਿਟੌਕਸ ਡਰਿੰਕਸ ਲੈਣਾ। ਜੀ ਹਾਂ, ਬਹੁਤ ਸਾਰੇ ਲੋਕ ਸਰੀਰ ਨੂੰ ਡਿਟੌਕਸ ਕਰਨ ਦੇ ਲਈ ਬਹੁਤ ਜ਼ਿਆਦਾ ਡਿਟੌਕਸ ਡਰਿੰਕਸ ਲੈਂਦੇ ਨੇ, ਜੋ ਕਿ ਜਿਗਰ ਦੇ ਲਈ ਚੰਗਾ ਨਹੀਂ ਹੁੰਦਾ ਤੇ ਕੁਝ ਲੋਕ ਐਪਲ ਸਾਈਡਰ, ਸਿਰਕਾ, ਲਾਲ ਮਿਰਚ, ਨਿੰਬੂ, ਹਲਦੀ, ਲਸਣ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਡਿਟੌਕਸ ਡਰਿੰਕਸ ਵਜੋਂ ਲੈਂਦੇ ਨੇ, ਜੋ ਕਿ ਬਿਲਕੁਲ ਗਲਤ ਹੈ। ਤੁਸੀਂ ਸਧਾਰਨ ਨਿੰਬੂ ਪਾਣੀ ਜਾਂ ਸਧਾਰਨ ਐਲੋਵੇਰਾ ਜੂਸ ਪੀ ਕੇ ਸਰੀਰ ਨੂੰ ਡਿਟੌਕਸ ਕਰ ਸਕਦੇ ਹੋ।
ਤਾਂ ਇਹ ਨੇ ਕੁਝ ਗੱਲਾਂ ਜਿਸ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਤਾਂ ਕਿ ਤੁਹਾਡਾ ਤੁਹਾਡੀ ਹੈਲਥ ਜਿਹੜੀ ਕਿ ਵਧੀਆ ਰਵੇ ਤੇ ਚੰਗੀ ਰਹਿ ਸਕੇ। ਤੇ ਇਦਾਂ ਦੀਆਂ ਹੋਰ ਸਿਹਤ ਰਿਲੇਟਡ ਖਬਰਾਂ ਨੂੰ ਸੁਣਨ ਦੇ ਲਈ ਸਾਡੇ ਚੈਨਲ ਵਿਸ਼ਵ ਵਾਰਤਾ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।